ਮੋਹਰ ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ ਹੈ? ਰੋਹਿਤ ਕੁਮਾਰ ਦੀ ਬੱਲੇ ਬੱਲੇ!
ਸਾਰੇ ਥੱਲੇ ਥੱਲੇ!
ਜਿੱਤੇਗਾ ਜੀ ਜਿੱਤੇਗਾ!
ਬੈਟ ਵਾਲਾ ਜਿੱਤੇਗਾ!
ਜਿੱਤੇਗਾ ਜੀ ਜਿੱਤੇਗਾ!
ਬੈਟ ਵਾਲਾ ਜਿੱਤੇਗਾ!
ਇੱਧਰ, ਇੱਧਰ। ਤਾਜ ਮਾੜਾ ਇੱਧਰ ਕਰ ਦਿਓ।
ਅੱਗੇ ਵੀ ਤੇ ਪੈਂਦੀ ਆ, ਉੱਧਰ ਵੀ ਜਾਣਾ। ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ ਹੈ? ਜਿੱਤੇਗਾ ਜੀ ਜਿੱਤੇਗਾ!
ਬੈਟ ਵਾਲਾ ਜਿੱਤੇਗਾ!
ਜਿੱਤੇਗਾ ਜੀ ਜਿੱਤੇਗਾ!
ਬੈਟ ਵਾਲਾ ਜਿੱਤੇਗਾ!
ਮੋਹਰ ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ ਹੈ? ਉਹ ਜਿੱਤੇਗਾ ਜੀ ਜਿੱਤੇਗਾ! ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਬੈਟ ਦੇ ਨਿਸ਼ਾਨ ਨੂੰ ਕਾਮਯਾਬ ਕਰੋ।
ਹਾਂਜੀ।
ਰੋਹਿਤ ਕੁਮਾਰ ਲੋਗੀ!
ਜਿੱਤੇਗਾ ਵੀ ਜਿੱਤੇਗਾ! ਬੈਟ ਵਾਲਾ ਜਿੱਤੇਗਾ! ਬੈਟ ਵਾਲਾ ਜਿੱਤੇਗਾ! ਬੈਟ ਵਾਲਾ ਜਿੱਤੇਗਾ! ਬੈਟ ਵਾਲਾ ਜਿੱਤੇਗਾ!
ਹੋਰ ਅੱਗੇ ਜੀ, ਠੀਕ ਆ ਜੀ।
ਬੈਟ ਵਾਲਾ ਜਿੱਤੇਗਾ! ਬੈਟ ਵਾਲਾ, ਬੱਲੇ ਬੱਲੇ! ਗੁਲਾਬ ਨਿਸ਼ਾਨ!
ਪਹਿਲੇ ਕਹਿੰਦੇ ਵੋਟ, ਬਾਅਦ ਚ ਕਹਿੰਦੇ ਚੋਰੀ।
ਰੋਹਿਤ ਕੁਮਾਰ ਲੋਗੀ ਜਿੰਦਾਬਾਦ! ਰੋਹਿਤ ਕੁਮਾਰ ਲੋਗੀ
ਜਿੰਦਾਬਾਦ!
ਜਿੱਤੇਗਾ।
ਇੱਥੋਂ ਮਿਲ ਜਾਣੇ।
ਮੇਰਾ ਨਾਮ ਕੀਰਤੀ ਹੈ, ਮੈਂ ਲੋਗੀ ਜੀ ਦੀ ਵਾਈਫ ਹੈ ਤੇ ਨਾਲੇ ਮੈਂ ਇਹੋ ਕਹਿਣਾ ਚਾਹਾਂਗੀ ਕਿ ਮੈਂ ਜਿੱਤ ਕੇ ਆਪਣੇ ਵਾਰਡ ਦੀ, ਆਪਣੇ ਵਾਰਡ ਦੇ ਲੋਕਾਂ ਦੀ ਪੂਰੀ ਪੂਰੀ ਸੇਵਾ ਕਰਾਂਗੇ। ਬਸ ਤੁਸੀਂ ਸਾਨੂੰ ਵੋਟ ਪਾ ਕੇ ਕਾਮਯਾਬ ਬਣਾਓ। ਸਾਡੀ ਇਹੀ ਅਪੀਲ ਹੈ ਜਨਤਾ ਨਾਲ ਤੇ ਆਪਣੇ ਵਾਰਡ ਦੇ ਲੋਕਾਂ ਨਾਲ।
ਨਿਸ਼ਾਨ ਬੈਟ।
ਚੋਣ ਨਿਸ਼ਾਨ ਸਾਡਾ ਬੈਟ ਹੈ, ਬੈਟ ਤੇ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ, ਵਿਕਟਰੀ ਦਿਓ।
ਦੱਸ ਕੇ ਤੇ ਅੱਜ 3 ਨੰਬਰ ਵਾਰਡ ਤੋਂ ਜਿਹੜੇ ਆਪਾਂ ਖੜੇ ਹੋਏ ਆ ਤੇ ਕੀ ਕਹਿਣਾ ਚਾਹਦੇ, ਕੀ ਚੋਣ ਨਿਸ਼ਾਨ ਹੈ?
ਮੇਰਾ ਚੋਣ ਨਿਸ਼ਾਨ ਬੈਟ ਹੈ ਜੀ। ਵਾਰਡ ਨੰਬਰ ਮੇਰੀ 60 ਆ। ਟਿਕਟ ਪਹਿਲੇ ਮੈਨੂੰ ਆਪ ਪਾਰਟੀ ਵੱਲੋਂ ਦਿੱਤੀ ਗਈ ਸੀ। ਚਲੋ ਕੁਝ ਮੇਰੇ ਸ਼ਰਾਰਤੀ ਤਸਰਾਂ ਕਰਕੇ ਮੇਰੀ ਸੀਟ ਕੱਟੀ ਗਈ ਆ, ਕੋਈ ਚੱਕਰ ਨਹੀਂ ਹੈਗਾ, ਮਗਰ ਮੇਰੇ ਨਾਲ ਸੀਟ ਕੱਟੀ ਗਈ ਆ। ਸਰਕਾਰ ਸੀਟ ਕੱਟ ਸਕਦੀ, ਮਗਰ ਮੇਰੇ ਨਾਲ ਦੁਨੀਆ ਨਹੀਂ ਸਰਕਾਰ ਕੱਟ ਸਕਦੀ। ਜਿਹੜੀ ਦੁਨੀਆ ਆਵਾਮ ਆ, ਉਹ ਮੇਰੇ ਨਾਲ ਆ ਜੀ।
ਕੀ ਕਹਿਣਾ ਚਾਹੁੰਦੇ ਜੀ ਇਲੈਕਸ਼ਨ ਬਾਰੇ?
ਮੈਂ ਇਲੈਕਸ਼ਨਾਂ ਬਾਰੇ ਇਹ ਕਹਿਣਾ ਚਾਹੁੰਦਾ ਵਾਂ ਕਿ ਹੋ ਸਕੇ ਤੇ ਵਾਰਡ ਨੰਬਰ 60 ਦੇ ਵਿੱਚ ਨਾ ਕਦੀ ਅੱਜ ਤੱਕ ਕਦੀ ਵੀ ਕੋਈ ਲੀਡਰ ਜਿੱਤ ਕੇ ਕੋਈ ਸੇਵਾ ਕਰਨ ਨਹੀਂ ਆਇਆ। ਅਗਰ ਮੈਂ 10 ਤੋਂ 15 ਸਾਲ ਪਹਿਲੇ ਮੈਂ ਸਾਰੇ ਲੀਡਰਾਂ ਨੂੰ ਇੱਥੋਂ ਜਿਤਾ ਜਿਤਾ ਕੇ ਭੇਜਦਾ ਰਿਹਾ ਔਰ ਮੈਨੂੰ ਅੱਕ ਕੇ ਸਟੈਪ ਚੁੱਕਣਾ ਪਿਆ ਕਿ ਮੈਨੂੰ ਆਪ ਖਲੋਣਾ ਪਿਆ, ਕਿਉਂਕਿ ਇਹਨਾਂ ਲੋਕਾਂ ਦੀ ਕੋਈ ਵੀ ਮਦਦ ਨਹੀਂ ਕਰਦਾ।
ਭਾਈ, ਕੰਪੇਨ ਸ਼ੁਰੂ ਕੀਤੀ ਹੈ, ਇਲੈਕਸ਼ਨ ਸਿਰਫ ਆਪਣਾ 6 ਜਾਂ 7 ਦਿਨ ਰਹਿ ਗਏ ਹੈ ਤੇ ਕੀ ਰਿਸਪੌਂਸ ਮਿਲਦਾ ਹੋਇਆ ਇਲਾਕਾ ਵਾਸੀਆਂ ਦਾ?
ਰਿਸਪੌਂਸ ਜੀ ਮੈਂ ਮੂੰਹੋਂ ਦੱਸਾਂਗਾ, ਕੋਈ ਲੋੜ ਹੀ ਨਹੀਂ, ਤੁਸੀਂ ਪਿੱਛੇ ਕੈਮਰਾ ਮਾਰ ਕੇ ਦੇਖ ਲਓ ਦੁਆਲੇ ਦੁਆਲੇ ਸਾਰੇ ਬੰਨੇ, ਆਪੇ ਤੁਹਾਨੂੰ ਪਤਾ ਲੱਗ ਜਾਏਗਾ। ਜੇ ਮੈਂ ਮੂੰਹੋਂ ਬੋਲਾਂਗਾ ਤੇ ਉਹਨਾਂ ਨੇ ਕਹਿਣਾ ਆਪਣੀ ਪ੍ਰਸ਼ੰਸਾ ਆਪਣੇ ਮੂੰਹੋਂ ਆਪ ਕਰਦਾ, ਪਬਲਿਕ ਬੋਲੇਗੀ ਜੀ। ਔਰ ਹੋ ਸਕੇਗਾ ਤੇ 21 ਤਰੀਕ ਨੂੰ ਲੋਕਾਂ ਦੀ ਆਵਾਜ਼ ਆਏਗੀ 6:30 ਵਜੇ, ਆਪਣੀ 6 ਵਜੇ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਭ ਤੋਂ ਪਹਿਲੇ ਆਪਣਾ ਡੰਕਾ ਵੱਜੇਗਾ ਜੀ।
ਕੀ ਮੁੱਦੇ ਤੁਹਾਡੇ ਜਿਹੜੇ ਆ ਪਹਿਲੇ ਜਿਹੜੇ ਕੀਤੇ ਜਾਣਗੇ ਪੂਰੇ ਜੀ?
ਮੁੱਦੇ ਸਭ ਤੋਂ ਪਹਿਲੇ ਇਹ ਕੀਤੇ ਜਾਣਗੇ, ਇਲਾਕੇ ਦੇ ਵਿੱਚ ਗਰੀਬੀ ਬਹੁਤ ਆ, ਪਾਣੀ ਦਾ ਬਹੁਤ ਬੁਰਾ ਹਾਲ ਆ, ਸੀਵਰੇਜ ਦਾ, ਪਾਣੀ ਦਾ, ਬੱਤੀ ਦਾ, ਸਾਰਾ ਬਹੁਤ ਬੁਰਾ ਹਾਲ ਆ। ਹੋ ਸਕੇ ਤੇ ਸਫਾਈ ਸੇਵਕ ਵੀ ਨਹੀਂ ਆ ਰਹੇ, ਮਤਲਬ ਕਿ ਇਹੋ ਜੀ ਸਿਚੁਏਸ਼ਨ ਹੋਈ ਦੀ ਆ। ਤੇ ਆਪਾਂ ਆਇਆਂ ਨੂੰ ਵਾਰਡ ਦੇ ਵਿੱਚ ਚਲੋ ਸੁੱਖ ਨਾਲ ਹਾਲੇ 2 ਮਹੀਨੇ ਹੀ ਹੋਏ ਆ, 2 ਮਹੀਨਿਆਂ ਦੇ ਵਿੱਚ ਹੀ ਲੋਕਾਂ ਨੇ ਇੰਨੀ ਗੱਲ ਕਹੀ ਆ ਕਿ ਯਾਰ ਤੂੰ ਕਿੱਥੇ ਰਿਹਾ 2-4 ਸਾਲ, ਵੀ ਇਹ ਤਾਂ ਬਹੁਤ ਬੁਰਾ ਹਾਲ ਆ। ਤੇ ਆਪਾਂ 2 ਮਹੀਨਿਆਂ ਦੇ ਵਿੱਚ ਬਹੁਤ ਸੁਧਾਰ ਕਰਤਾ, ਮਗਰ ਦੁਨੀਆ ਵੇਖੋ ਫੇਰ ਵੀ ਆਪਣਾ ਪਿਆਰ ਆ, ਤੁਰੀ ਹੋਈ ਆਪਣੇ ਨਾਲ।
ਯੂਥ ਲਈ ਕੀ ਕੀਤਾ ਜਾਏਗਾ?
ਯੂਥ ਲਈ ਇਹੋ ਕਹਿਣਾ ਚਾਹੁੰਦੇ ਆ, ਜੋ ਮਾੜੇ ਮਾੜੇ, ਜਿੰਨੇ ਵੀ ਮਾੜੇ ਤੋਂ ਮਾੜੇ ਬੰਦੇ, ਉਹਨਾਂ ਤੋਂ ਦੂਰ ਰਹੋ, ਆਪਣੇ ਮਾਪਿਓ ਦੀ ਸੇਵਾ ਕਰੋ ਔਰ ਕੰਮਕਾਰ ਕਰੋ, ਹੋ ਸਕੇ ਤੇ ਗੈਂਗਸਟਰਾਂ ਤੋਂ ਦੂਰ ਰਹੋ, ਨਸ਼ੇ ਵਿਰੋਧੀਆਂ ਤੋਂ ਦੂਰ ਰਹੋ।
ਠੀਕ ਹੈ ਭਾਈ।